ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਅਤੇ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕਰ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਵਿਸ਼ਵ ਗੱਤਕਾ ਦਿਵਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਜਲੰਧਰ ਦੀ ਦਿਹਾਤੀ ਅਤੇ ਸ਼ਹਿਰੀ ਜਥੇਬੰਦੀ ਵੱਲੋਂ ਲਾਲਪੁਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਡਾਕਟਰ ਅੰਬੇਡਕਰ ਚੌਂਕ ਜਲੰਧਰ ਵਿਖੇ ਚੜ੍ਹਦੀ ਕਲਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਗੱਤਕਾ ਟੀਮਾਂ ਵੱਲੋਂ ਜੰਗਾਂ ਯੁੱਧਾਂ ਵਾਲੇ ਕਰਤੱਵ, ਤਲਵਾਰਬਾਜ਼ੀ, ਨੇਜੇਬਾਜ਼ੀ, ਘੋੜਸਵਾਰੀ ਅਤੇ ਹੋਰ ਯੁੱਧ ਕਲਾ ਦੇ ਪ੍ਰਦਰਸ਼ਨ ਦਿਖਾਏ ਗਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਲੰਧਰ ਪੱਛਮੀ ਤੋਂ ਐਲਾਨੇ ਗਏ ਪਾਰਟੀ ਦੇ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਖਾਲਸਾ, ਜੋ ਕਿ ਇੰਟਰਨੈਸ਼ਨਲ ਗੱਤਕਾ ਪ੍ਰਦਰਸ਼ਨ ਵਿੱਚ ਚਾਰ ਵਾਰ ਗੋਲਡ ਮੈਡਲ ਜਿੱਤ ਚੁੱਕੇ ਹਨ, ਨੇ ਵੀ ਆਪਣੇ ਗੱਤਕੇ ਦੇ ਜੌਹਰ ਦਿਖਾਏ। ਇਸ ਮੌਕੇ ਸੰਤ ਕਬੀਰ ਜੀ ਦੇ ਜਨਮ ਦਿਨ ਮੌਕੇ ਸੰਗਤਾਂ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਦਾ ਵੀ ਹਾਰਦਿਕ ਸਵਾਗਤ ਕੀਤਾ ਗਿਆ। ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦੀ ਸ਼ੋਭਾ ਯਾਤਰਾ ਦੇ ਆਯੋਜਕ ਕਬੀਰਪੰਥੀ ਆਗੂਆਂ ਦਾ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੱਖੂ ਅਤੇ ਆਦਿ ਆਗੂਆਂ ਵੱਲੋਂ ਸਿਰਪਾਓ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੰਤ ਕਬੀਰ ਜੀ ਸ਼ੋਭਾ ਯਾਤਰਾ ਦੇ ਆਯੋਜਕ ਆਗੂਆਂ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਡਾਕਟਰ ਹਰਜਿੰਦਰ ਸਿੰਘ ਜੱਖੂ ਤੇ ਹੋਰ ਆਗੂਆਂ ਦਾ ਸਿਰਪਾਓ ਪਾ ਕੇ ਧੰਨਵਾਦ ਕੀਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਮੀਤ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੱਖੂ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਨਰਿੰਦਰ ਸਿੰਘ ਖੁਸਰੋਪੁਰ, ਜ਼ਿਲ੍ਹਾ ਜਨਰਲ ਸਕੱਤਰ ਬਘੇਲ ਸਿੰਘ ਭਾਟੀਆ, ਜਲੰਧਰ ਕੈਂਟ ਦੇ ਪ੍ਰਧਾਨ ਗੁਰਮੁਖ ਸਿੰਘ ਬਾਜਵਾ, ਗੁਰਦਿਆਲ ਸਿੰਘ ਮਾਨਾਵਾਲੀ, ਪ੍ਰੈਸ ਸਕੱਤਰ ਜ਼ਿਲ੍ਹਾ ਕਪੂਰਥਲਾ ਗੁਰਪ੍ਰੀਤ ਸਿੰਘ ਫਗਵਾੜਾ, ਮਨਜੀਤ ਸਿੰਘ ਬਿਰਦੀ, ਗੁਰਜੀਤ ਸਿੰਘ ਬਿੱਲਾ, ਜਥੇਦਾਰ ਮਨਜੀਤ ਸਿੰਘ ਰੇਰੂ, ਜਸਵੀਰ ਸਿੰਘ ਮਾਨ, ਬੀਬੀ ਸਿਮਰਜੀਤ ਕੌਰ ਪੱਲਵੀ, ਵਿਕਰਮਜੀਤ ਸਿੰਘ ਨੰਬਰਦਾਰ ਅਤੇ ਹੋਰ ਆਗੂ ਹਾਜ਼ਰ ਸਨ। ਦੇਖੋ ਫਗਵਾੜਾ ਬੁਲੇਟਿਨ ਚੌਵੀ News ਟੀਵੀ ਲਈ ਜਲੰਧਰ ਤੋਂ ਸੀਨੀਅਰ ਰਿਪੋਰਟਰ ਗੁਰਦਿਆਲ ਸਿੰਘ ਮਾਨਾਵਾਲੀ ਦੇ ਨਾਲ ਬਿਊਰੋ ਰਿਪੋਰਟ।
ਅੱਜ ਵਿਸ਼ਵ ਗੱਤਕਾ ਦਿਵਸ ਦੇ ਦਿਹਾੜੇ ਤੇ ਪੂਰੇ ਦੁਨੀਆ ਭਰ ਦੇ ਵਿੱਚ ਜਿਹੜੀ ਸਿੱਖ ਕੌਮ ਹੈ, ਸਿੱਖ ਕੌਮ ਦਾ ਮਾਰਸ਼ਲ ਆਰਟ ਜਿਹੜਾ ਗੱਤਕਾ ਹੈ, ਉਹ ਦਿਵਸ ਮਨਾਇਆ ਜਾ ਰਿਹਾ। ਤੇ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰ ਤੇ ਤੇ ਪੰਜਾਬ ਦਾ ਜਿਹੜਾ ਇਹ ਵਾਲਾ ਸਾਡਾ ਫੰਕਸ਼ਨ ਹੈ ਇੱਥੇ ਜਲੰਧਰ ਦੇ ਵਿੱਚ, ਇਹ ਸਾਡਾ ਪੰਜਾਬ ਪੱਧਰ ਦਾ ਫੰਕਸ਼ਨ ਹੈ। ਔਰ ਜਿਹੜਾ ਗੱਤਕਾ ਦਿਵਸ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸ਼ੁਰੂ ਕਰਵਾਇਆ ਹੋਇਆ ਤੇ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ ਅੱਜ ਸਾਡੀ ਸਿੱਖ ਕੌਮ ਨੇ ਜਿਹੜੀ ਰਲ ਕੇ ਆਪ ਦਾ ਜਿਹੜਾ ਪੁਰਾਤਨ ਸਾਡੀ ਖੇਡ ਹੈ, ਜਿਹੜੀ ਗੁਰੂ ਸਾਹਿਬਾਨ ਦੇ ਵੇਲੇ ਤੋਂ ਹੈ, ਉਸ ਨੂੰ ਪੂਰੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ। ਤੇ ਇੱਥੇ ਜਲੰਧਰ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਦਿਹਾੜੇ ਤੇ ਆਹ ਨਗਰ ਕੀਰਤਨ ਆ ਰਿਹਾ ਹੈ, ਉਹਦੇ ਵਿੱਚ ਅਸੀਂ ਸ਼ਮੂਲੀਅਤ ਜਿਹੜੀ ਕੀਤੀ ਹੈ ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਰਬੱਤ ਦੇ ਭਲੇ ਦੇ ਫਲਸਫੇ ਦੇ ਆਧਾਰ ਤੇ ਔਰ ਬਹੁਤ ਕ੍ਰਾਂਤੀਕਾਰੀ ਬਾਣੀ ਸਤਿਗੁਰੂ ਕਬੀਰ ਜੀ ਦੀ, ਜਿਹਨੂੰ ਬਹੁਤ ਵੱਡਾ ਉੱਚ ਸਥਾਨ ਮਿਲਿਆ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਸ ਨੂੰ ਅਸੀਂ ਨਤਮਸਤਕ ਹੁੰਦੇ ਹਾਂ। ਤੇ ਸਾਡੇ ਇੱਥੋਂ ਜਥੇਦਾਰ ਇਹ ਵਿਧਾਨ ਸਭਾ ਹਲਕੇ ਦੇ ਵਿੱਚ ਮੱਧਕਾਲੀ ਚੋਣ ਦੇ ਵਿੱਚ ਸਾਡੇ ਉਮੀਦਵਾਰ ਭਾਈ ਸੁਖਵਿੰਦਰ ਸਿੰਘ ਖਾਲਸਾ ਜੀ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਗੱਤਕੇ ਦੇ ਵਿਸ਼ਵ ਪੱਧਰ ਦੇ ਛੇ ਗੋਲਡ ਮੈਡਲ ਇਹਨਾਂ ਦੇ ਕੋਲ, ਇਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਅਸੀਂ ਕਰ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਜਥੇਦਾਰ ਸਰਜੀਤ ਸਿੰਘ ਡੋਲੀ ਜੀ, ਭਾਈ ਮਨਜੀਤ ਸਿੰਘ ਰੇਰੂ ਜੀ ਤੇ ਸਾਡੇ ਸਮੁੱਚੇ ਗੁਰਮੁਖ ਸਿੰਘ ਬਾਜਵਾ ਜੀ, ਸਮੁੱਚੀ ਜਥੇਬੰਦੀ ਤੇ ਵਰਕਰ ਅੱਜ ਬੜੇ ਹੀ ਮਤਲਬ ਉਤਸ਼ਾਹ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਸ਼ਾਮਲ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਨੂੰ ਇਸ ਹਲਕੇ ਦੇ ਵੋਟਰ ਬਹੁਤ ਵੱਡਾ ਇੱਜ਼ਤ ਮਾਣ ਸਨਮਾਨ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਰਬਜੀਤ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਵੱਲੋਂ ਜੋ ਜਲੰਧਰ ਪੱਛਮੀ ਤੋਂ ਕੈਂਡੀਡੇਟ ਉਤਾਰੇ ਨੇ, ਸੋ ਅੱਜ ਅਸੀਂ ਜਿੱਥੇ ਸਮੁੱਚਾ ਖਾਲਸਾ ਪੰਥ ਅੱਜ ਗੱਤਕਾ ਦਿਵਸ ਮਨਾ ਰਿਹਾ, ਉੱਥੇ ਪੰਜਾਬ ਪੱਧਰ ਦਾ ਜੋ ਗੱਤਕਾ ਦਿਵਸ ਜੋ ਮਾਨ ਸਾਹਿਬ ਜੀ ਵੱਲੋਂ ਅਨਾਉਂਸ ਕੀਤਾ ਸੀ ਜਲੰਧਰ ਦੇ ਵਿੱਚ, ਅੱਜ ਪਵਿੱਤਰ ਇਤਿਹਾਸਕ ਦਿਨ ਜੋ ਕਿ ਸਾਡੇ ਇੱਥੋਂ ਕਬੀਰ ਮਹਾਰਾਜ ਜੀ ਦੇ ਮੁੱਖ ਮੰਦਰ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਜੋ ਸ਼ੋਭਾ ਯਾਤਰਾ ਆਰੰਭ ਹੋਈ ਸੀ, ਉਹਦੇ ਵਿੱਚ ਸਟੇਜ ਲਾ ਕੇ ਜਿੱਥੇ ਗੱਤਕਾ ਦਿਵਸ ਮਨਾਇਆ ਗਿਆ, ਉੱਥੇ ਏਕਤਾ ਦਾ ਸਰੂਪ ਅੱਜ ਸਟੇਜ ਲਾ ਕੇ ਸਾਡੇ ਇੱਥੇ ਸਮੁੱਚੀ ਜਲੰਧਰ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟੀਮ ਇਕੱਠੇ ਹੋ ਕੇ ਇਕੱਤਰਤਾ ਦੇ ਨਾਲ ਸਟੇਜ ਸਜਾ ਕੇ ਏਕਤਾ ਦੇ ਨਾਲ ਅੱਜ ਗੱਤਕਾ ਦਿਵਸ ਮਨਾ ਕੇ ਅਤੇ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਵਿੱਚ ਹਾਜ਼ਰੀਆਂ ਭਰ ਕੇ ਸੰਸਾਰ ਭਰ ਨੂੰ ਲੱਖ ਲੱਖ ਵਧਾਈਆਂ ਦਿੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।